ਹਾਂ, ਲੈ ਕੇ ਆਉਂਦੇ ਚਾਚੀ।
ਚੱਲਦੀ ਨਹੀਂ ਰਹੇਗੀ। ਹੈਲੋ ਜੀ, ਸਤਿ ਸ੍ਰੀ ਅਕਾਲ। ਦੁਲਟ ਬਲੌਗ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਸਾਰੇ ਕਰ ਲਏ, ਕੱਪੜਾ ਲੀੜਾ ਵੀ ਧੋ ਲਿਆ, ਰੋਟੀ ਵੀ ਖਾ ਲਈ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਦੁਸਹਿਰੇ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਨਾ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖੇ, ਹੱਸਦੇ ਵਸਦੇ ਰੱਖੇ, ਆਪਦੇ ਪਰਿਵਾਰਾਂ ਦੇ ਵਿੱਚ ਤਿਉਹਾਰ ਮਨਾਉਂਦੇ ਰੱਖੇ ਨਾ। ਤੇ ਹੁਣ ਆਪਾਂ ਕਰ ਦਿਆਂਗੇ ਕੰਮ ਧੰਦੇ। ਆਪਣੇ ਨਾ ਕਾਫੀ ਦਿਨਾਂ ਤੋਂ ਲੈ ਕੇ ਜਦੋਂ ਦੇ ਮੀਂਹ ਪੈਂਦੇ ਸੀ ਉਦੋਂ ਤੋਂ ਨਾ ਕੰਧ ਡਿੱਗੀ ਹੋਈ ਸੀਗੀ। ਅੱਜ ਤਾਂ ਆਇਆ ਜੀ ਮਿਲੇ ਨੇਗੇ, ਅੱਜ ਵਿਹਲੇ ਸੀਗੇ ਦੁਸਹਿਰਾ ਕਰਕੇ ਨਾ। ਦੁਸਹਿਰੇ ਨੂੰ ਆਪਾਂ ਤਾਂ ਦੁਸਹਿਰਾ ਦੇ ਕੋਈ ਜੀ ਮਨਾਉਂਦੇ ਨਹੀਂ ਹੈਗੇ ਨਾ, ਤੇ ਗੁਰਦੁਆਰਾ ਸਾਹਿਬ ਹੀ ਜਾਂਦੇ ਆਂਗੇ, ਜਾਣਾ ਸੀਗਾ ਪਰ ਅੱਜ ਜਾਵਾਂਗੇ ਲੇਟ ਨਾ। ਜੇ ਤਾਂ ਹੁਣ ਦਿਨੇ ਤਾਂ ਨਹੀਂ ਜਾਇਆ ਜਾਣਾ ਹੈਗਾ, ਸ਼ਾਮ ਨੂੰ ਹੀ ਚੱਲਾਂਗੇ, ਜਾਂ ਤਾਂ ਸ਼ਾਮ ਨੂੰ ਚੌਕੀ ਭਰੀ ਜਾਂਦੀ ਜਾਂ ਸਵੇਰੇ ਜਾ ਕੇ ਨਾ ਵੀ ਭਰੇ ਆਉਂਦੇ ਨੇਗੇ। ਤੇ ਦਿਨੇ ਤਾਂ ਗਰਮੈਸ਼ ਗਰਮੀ ਜ਼ਿਆਦਾ ਹੋਈ ਪਈ ਹੈਗੀ ਨਾ, ਜਾਣ ਨੂੰ ਜੀ ਵੀ ਨਹੀਂ ਕਰਦਾ। ਬਾਕੀ ਮੱਝਾਂ ਦਾ ਵੀ ਹੋ ਜਾਂਦਾ ਕਦੇ ਨਹੀਂ ਹਨਾ। ਤੇ 12 ਇੱਕ ਕੰਧ ਤੇ ਹੀ ਲੱਗ ਜੂਗਾ। ਤੇ ਕੰਧ ਵੀ ਕੱਢਣੀ ਹੈਗੀ ਤੇ ਇੱਕ ਆਪਣੇ ਬਾਲੇ ਜੇ ਡਿੱਗੇ ਹੋਏ ਸੀ ਉਹ ਵੀ ਚੜਾਉਣੇ ਨੇਗੇ ਨਾ। ਪਹਿਲਾਂ ਤਾਂ ਆਏ ਕੋਲੇ ਕਈ ਦਿਨ ਹੋ ਗਏ ਜਾਂਦੇ ਨੂੰ, ਉਹਨਾਂ ਨੂੰ ਬੇਲ ਨਹੀਂ ਹੈਗੀ ਸੀਗੀ, ਪਰ ਉਹ ਅੱਜ ਦੁਸਹਿਰਾ ਕਰਕੇ ਅੱਜ ਚਲੋ ਵੀ ਛੁੱਟੀ ਮਾਰ ਲਈ ਹੋਊਗੀ ਨਾ, ਨਹੀਂ ਕਿਤੇ ਜਾਣਾ ਹੋਣਾ, ਕਹਿੰਦੇ ਚੱਲ ਅੱਜ ਕੱਢ ਦਿੰਦੇ ਆਂਗੇ ਵੀ ਜਦੋਂ ਵੀ ਕਹੋਗੇ। ਸਵੇਰੇ ਆਪਾਂ ਕੰਮ ਧੰਦਾ ਕਰਕੇ ਫਿਰ ਉਹਨਾਂ ਨੂੰ ਬੁਲਾ ਲਿਆਏ ਸੀਗੇ ਤੇ ਇੱਕ ਚਾਚਾ ਜੀ ਨੇ ਨਾਲ, ਹੁਣ ਆਪਣਾ ਉਹ ਕੰਮ ਨਿਬੜ ਜੂਗਾ। ਬਾਹਲਾ ਵੱਡਾ ਕੰਮ ਸੀਗਾ ਨਾ ਦੁਸਹਿਰੇ ਵਾਲਾ ਦਿਨ ਤਾਂ ਸਾਡਾ ਸਾਰਿਆਂ ਨੂੰ ਵਧੀਆ ਇਹੀ ਦਿਨ ਰਿਹਾ ਨਾ, ਵੀ ਜਿਹੜਾ ਕਿ ਇੰਨਾ ਚਿਰ ਦਾ ਅਟਕਿਆ ਹੋਇਆ ਕੰਮ ਬਣ ਗਿਆ ਨਾ। ਦਿਨ ਉਹੀ ਵਧੀਆ ਲੱਗਦਾ ਗਾ ਜਿਹੜੇ ਦਿਨ ਆਪਣਾ ਕੋਈ ਕੰਮ ਬਣ ਜੇ ਨਾ। ਤੇ ਜੇ ਆਪਣਾ ਕੋਈ ਕੰਮ ਵੀ ਖਰਾਬ ਹੋਇਆ ਪਿਆ, ਬਣਦਾ ਨਹੀਂ ਦਿਸਦਾ, ਉੱਥੇ ਆਪਾਂ ਨੂੰ ਨਾ ਕੋਈ ਦਿਨ ਵਧੀਆ ਨਹੀਂ ਲੱਗਦਾ, ਜੀ ਜਿਹਾ ਨਹੀਂ ਲੱਗਦਾ ਹੈਗਾ, ਫਿਰ ਕੰਮ ਤੇ ਵੀ ਮਨ ਨਹੀਂ ਲੱਗਦਾ ਹੈਗਾ ਨਾ। ਕਈ ਦਿਨਾਂ ਤੋਂ ਮੈਂ ਕਹਿ ਰਹੀ ਸੀ ਵੀ ਉਹ ਕੰਧ ਕੱਢ ਦੋ, ਕਿਉਂਕਿ ਉਧਰ ਦੇ ਕੁੱਤੇ ਵੀ ਵੜ ਜਾਂਦੇ ਸੀਗੇ ਕਈ ਵਾਰੀ ਰਾਤ ਨੂੰ ਨਾ, ਤੇ ਇਸ ਤਰ੍ਹਾਂ ਡਰ ਲੱਗਦਾ ਸੀ ਕੁੱਤੇ ਬਿੱਲੇ ਦਾ, ਹੋਰ ਤਾਂ ਕੁਝ ਨਹੀਂ ਸੀ। ਊਂ ਤਾਂ ਵੈਸੇ ਉੱਚਾ ਸੀ ਥਾਂ, ਕੁੱਤੇ ਤਾਂ ਛਾਲ ਛੂਲ ਮਾਰ ਕੇ ਚੜ ਜਾਂਦੇ ਨੇ, ਪਰ ਉਹ ਨਾ ਪ੍ਰਮਾਤਮਾ ਮਾੜਾ ਵੇਲਾ ਨਾ ਮਾੜਾ ਵੇਲਾ ਨਾ ਲਿਆ।
ਡਿੱਗਦੇ ਵੀ ਟੋਏ 'ਚ।
ਵੱਛੀ ਸਾਡੀ ਰੋਜ਼ ਚੜ ਜਾਂਦੀ ਹੈ, ਜਿਵੇਂ ਤਿੰਨ ਚਾਰ ਵਾਰ ਲਾ ਕੇ ਲਈ ਉੱਥੋਂ, ਤੇ ਚਾਰ ਉੱਤ ਦੀ ਛਾਲ ਮਾਰ ਕੇ ਚੜ ਜਾਂਦੀ, ਜੇ ਗਾਹਾਂ ਗੋਬਰ ਗੈਸ ਤੇ ਜਾਂਦੀ ਗੀ, ਫਿਰ ਉੱਥੋਂ ਮੋੜ ਕੇ ਲਿਆਇਆ ਕਰਾਂ ਵੀ ਕਿਤੇ ਹੋਰ ਨਾ ਵਿੱਚ ਡਿੱਗ ਜੇ। ਨਵੀਂ ਦੇ ਡੈਡੀ ਇੱਧਰ ਆ ਗਏ ਦੁਕਾਨ ਤੇ, ਮੈਂ ਮਸਾਂ ਬੰਨੀ ਉਹ, ਮੈਥੋਂ ਵੱਜਦੀ ਵੀ ਨਹੀਂ ਹੈਗੀ ਤੇ ਭਾਈ ਦੀ ਬਾਲ ਹੈਗੀ ਨਾ, ਖਿੱਚੀ ਨਹੀਂ ਜਾਂਦੀ ਹੈਗੀ, ਕੁੱਟ ਕੱਟ ਕੇ ਫਿਰ ਇਹ ਤਾਂ ਬੰਨ ਦਿੰਦੇ ਨੇਗੇ। ਤੇ ਹੁਣ ਮੈਂ ਚਾਹ ਪਾਣੀ ਉਹਨਾਂ ਨੂੰ ਕਰਕੇ ਦੇ ਆਈ, ਤੇ ਪਾਣੀ ਹਜੇ ਆ ਜੋ ਉਧਰ ਠੰਡਾ ਲਾਈ ਨਹੀਂ ਹੈਗਾ, ਕੈਂਪਰ ਤੇ ਦੇ ਕੇ ਆਈ ਹੈਗੀ, ਹੁਣ ਦੁਬਾਰਾ ਫੇਰ ਦੇ ਕੇ ਆਉਣੀ ਕਿਉਂਕਿ ਗਰਮੀ ਬਾਹਲੀ ਜ਼ਿਆਦਾ ਹੈਗੀ ਨਾ। ਤੇ ਅੱਜ ਇੱਕ ਆਪਾਂ ਲਏ ਨੇਗੇ ਸੇਬ। ਸੇਬ ਭਾਈ 100 ਦੇ 3 ਕਿਲੋ ਬੋਲਦੇ ਸੀ ਨਾ ਪਹਿਲਾਂ, 100 ਦੇ 2 ਕਿਲੋ ਬੋਲਿਆ ਕਰਨ, ਅੱਜ 100 ਦੇ 3 ਕਿਲੋ ਬੋਲਦੇ ਸੀ।
ਹੂੰ।
ਹਾਏ ਆ ਵੀ ਖਰਾਬ ਹੈ ਵਿੱਚੋਂ, ਹੁਣੀ ਕੱਟ ਲਈ। ਮੈਂ ਤਾਂ 3 ਕਿਲੋ ਬੋਲਦੇ ਸੁਣ ਕੇ ਮੈਂ ਤਾਂ ਪਾਪਾ ਜੀ ਨੂੰ ਕਿਹਾ ਵਾ ਤੁਸੀਂ 50 ਰੁਪਏ ਦੇ 1.5 ਕਿਲੋ ਲਿਆਓ, ਮੈਂ ਕਿਹਾ ਚੱਲ ਬਾਹਲੇ ਤਾਂ ਕੀ ਕਰਨੇ ਨੇਗੇ। ਜਦੋਂ ਉਹਨਾਂ ਨੇ ਦੇਖੇ ਜਾ ਕੇ ਉਹ ਸੇਬ ਜਮੀ ਬੇਕਾਰ ਜਿਹੜੇ 100 ਦੇ 3 ਕਿਲੋ ਦਿੰਦੇ, ਤੇ ਆਹ ਸੇਬ ਸੀਗੇ। ਫੇਰ ਉਹ ਲੈ ਆਏ, ਮੈਂ 100 ਦੇ 1.5 ਕਿਲੋ ਲੈ ਆਏ।
ਹੂੰ। ਉੱਥੇ ਹੀ ਗੱਲ ਬਾਕੀ ਉਹ ਛੋਟੇ ਛੋਟੇ ਨੇ ਬਸ।
ਆਹ ਵਾਲੇ ਲੈ ਕੇ ਆਏ ਨੇਗੇ, ਉਹ ਹੈਗੇ ਵੀ ਬਾਹਲੇ ਬੇਕਾਰ ਨੇ, ਇਹ ਮਿੱਠੇ ਹੋਣਗੇ, ਮਿੱਠੇ ਵੀ ਨਹੀਂ ਹੈਗੇ।
ਹਾਂ, ਹੈਗੀ ਵੀ ਬੇਕਾਰ ਨੇ। ਮਸਾਲਾ ਲਾਲਚ ਚ ਆ ਕੇ ਲੈ ਲੈਂਦਾ।
ਦੇਖਾਂ ਸਾਰੇ ਕਿਵੇਂ ਨੇਗੇ, ਪਾਪਾ ਜੀ ਨੇ ਕਿਹੜਾ ਦੇਖੇ ਨੇ। ਹਾਏ ਥੋੜਾ ਥੋੜਾ ਦਾਗ ਹੈ ਸਾਰਿਆਂ ਤੇ।
ਬਸ ਫਿਰ ਖਰਾਬ ਜੀ ਦਿੰਦੇ ਨੇ ਅਗਲਾ।
ਹਾਂ ਮੈਨੂੰ ਤਾਂ ਐ ਸੀਗਾ, ਮੈਂ ਕਦੇ ਚੀਜ਼ ਇਸ ਤਰ੍ਹਾਂ ਲਈ ਨਹੀਂ ਹੈਗੀ, ਮੈਂ ਕਿਹਾ ਚੱਲ ਪਾਪਾ ਜੀ ਦੇ ਆਉਣਗੇ, ਮੈਂ ਦੇਖੇ ਉਹਨਾਂ ਨੇ ਵੀ ਨਹੀਂ ਹੈਗੇ, ਉਹ ਵੀ ਦੂਰ ਹੀ ਖੜੇ ਰਹੇ। ਥੋੜੇ ਥੋੜੇ ਦਾਗ ਨੇਗੇ, ਹੁਣ ਇਹ ਕੱਟ ਕੇ ਉਹਨਾਂ ਨੂੰ ਦੇ ਦਾਂਗੇ, ਖਾ ਲੈਣਗੇ ਨਾ, ਨਹੀਂ ਖਰਾਬ ਹੋ ਜਾਣਗੇ ਇਸ ਤਰ੍ਹਾਂ। ਤੇ ਹੁਣ ਮੈਂ ਪਹਿਲਾਂ ਦੇਗ ਦੀ ਰਸਤ ਪਾ ਕੇ ਰੱਖਦੀ, ਜਦੋਂ ਵੀ ਟਾਈਮ ਲੱਗਿਆ ਨਾ ਆਪਾਂ ਫਿਰ ਉਹਦੀ ਜਾ ਆਵਾਂਗੇ, ਕਿਉਂ ਫਿਰ ਐਂ ਜੇ ਹੋ ਜਾਂਦਾ ਹੈਗਾ ਨਾ ਵੀ ਜੇ ਸਮਾਨ ਨਾ ਤਿਆਰ ਹੋਵੇ ਫਿਰ ਆਖਣਗੇ ਵੀ ਸਾਨੂੰ ਪਤਾ ਨਹੀਂ ਸੀਗਾ ਵੀ ਜਾਣਾ ਸੀਗਾ ਨਾ। ਹੁਣ ਹੋਰ ਤਾਂ ਆਪਾਂ ਕੁਛ ਨਹੀਂ ਬਣਾਇਆ ਹੈਗਾ, ਦੇਗ ਦੀ ਰਸਤ ਆਟਾ ਘਿਓ ਖੰਡ ਵਗੈਰਾ ਪਾ ਕੇ ਤੇ ਦੁੱਧ ਲੈ ਜਾਂਗੇ, ਦੁੱਧ ਰੱਖਿਆ ਪਿਆ ਸੀਗਾ ਨਾ। ਜੇ ਤਾਂ ਹੁਣ ਜਾਏਗਾ, ਹੁਣ ਤਾਂ ਨਹੀਂ ਜਾਇਆ ਜਾਣਾ, ਪਰ ਸ਼ਾਮ ਨੂੰ ਜਾਇਆ, ਸ਼ਾਮ ਨੂੰ ਆਪਾਂ ਤਾਜ਼ਾ ਦੁੱਧ ਰੱਖ ਕੇ ਫਿਰ ਚੱਲਾਂਗੇ ਨਾ। ਹੁਣ ਮੈਂ ਤਿਆਰੀ ਕਰਕੇ ਰੱਖਦਾ ਲਿਫਾਫੇ, ਇੱਕ ਤਾਂ ਲਿਫਾਫਾ ਉਹ ਮੈਨੂੰ ਰਾਤ ਵਾਲਾ ਇੱਥੇ ਆ ਗਿਆ, ਇੱਥੇ ਡਿੱਗਿਆ ਪਿਆ ਸੀਗਾ।
ਕਿੱਥੇ ਸੀਗਾ? ਆ ਫਰਿੱਜ ਚ ਲਾਉਣ ਵਾਲੀ ਹੈ ਸਬਜੀ।
ਅੱਛਾ, ਇਹਦੇ ਵਿੱਚ ਰੱਖਦਾ ਸੀ ਪਤਾ ਨਹੀਂ ਮੈਂ।
ਕੀ ਲਿਫਾਫਾ? ਆਟਾ, ਖੰਡ, ਘਿਓ।
ਉਧਰ ਹੀ ਲਿਆਉਣਾ ਪਊ ਦੁੱਧ ਦਾ, ਵੱਡੇ ਵਾਲੇ ਨੇ ਜਿਹੜੇ ਵਧੀਆ ਸੁੱਚੇ ਜਿਹੇ ਲਿਫਾਫੇ ਹੁੰਦੇ ਨੇ, ਉਹ ਤਾਂ ਫਿਰ ਮੈਂ ਇੱਥੇ ਰੱਖ ਲੈਣੀ ਹੁੰਦੀ ਹੈਗੀ ਨਾ। ਤੇ ਕਈ ਵਾਰ ਕਿਸੇ ਨੇ ਜੂਠਾ ਮਿੱਠਾ ਹੱਥ ਰੱਖਿਆ ਹੁੰਦਾ ਲੱਗਿਆ ਹੁੰਦਾ, ਉਹ ਫਿਰ ਮੈਂ ਬਾਹਰ ਕੱਢ ਦਿੰਦੀ ਹੈਗੀ। ਆਟਾ ਛਾਣ ਕੇ ਪਾਵਾਂ। ਮਾਸੀ ਬਿਨਾਂ ਡੈਰੀ ਵੀ ਵਿਹਲੀ ਹੋਈ ਪਈ ਹੈਗੀ,
ਕਿਆ?
ਦੁੱਧ ਨਹੀਂ ਲਿਖਿਆ ਜਾਂਦਾ, ਡੈਰੀ ਵਾਲਾ ਦੁੱਧ ਦੀ ਪਰਚੀ ਆ ਜਾਂਦੀ ਹੈ।
ਉਹੀ ਲਿਖੀ ਜਾ, ਉਹੀ ਲਿਖੀ ਜਾ ਕਿ ਮੈਨੂੰ ਨਹੀਂ ਪਤਾ ਬਈ।
ਹੈਂ, ਲੱਭੀ ਨੂੰ ਭੇਜ ਦਾਂਗੇ ਲਿਸਟ ਵੀ ਤੂੰ ਸਾਨੂੰ ਨਹੀਂ ਪਤਾ, ਅਸੀਂ ਤਾਂ ਦੁੱਧ ਇੰਨਾ ਉਹ ਕਰਤਾ। ਹਾਏ ਹਾਏ, ਇੰਨੀ ਗਰਮੀ, ਇੰਨੀ ਗਰਮੀ, ਝਾਕਣ ਨੂੰ ਵੀ ਜੀ ਨਹੀਂ ਕਰਦਾ ਧੁੱਪ 'ਚ। ਟਾਈਮ ਹੈ ਜਿਹੜਾ ਮੈਨੂੰ ਲੱਗਦਾ 4:30 ਹੋ ਗਏ ਹੋਣਗੇ ਨਾ। ਅੱਜ ਆਪਾਂ ਹੁਣ ਦੁਸਹਿਰੇ ਤੇ ਜਾਣਾ ਗਾ, ਤਾਂ ਕਰਕੇ ਸੁਨੇਹਾ ਪਸ਼ੂਆਂ 'ਚ ਆ ਗਏ ਨਾ। ਸਾਰਿਆਂ ਨੂੰ ਪਾਣੀ ਤਾਂ ਨਹੀਂ ਮੈਂ ਪਿਆ ਤਾਂ ਗਾਈ ਹੀ ਰਹਿ ਗਈ ਨਮਾਉਣ ਵਾਲੀ, ਕੀ ਕਰਦੀ ਹੈਗੀ। ਮੌਸਮ ਹੈ ਜਿਹੜਾ ਚੇਂਜ ਹੋ ਗਿਆ, ਹੁਣ ਡਰ ਲੱਗਦਾ ਗਾ ਨਾ ਬੱਦਲਵਾਈ ਤੋਂ ਵੀ, ਜਿੱਥੇ ਕਿਤੇ ਮੀਂਹ ਪੈਂਦਾ ਗਾ ਉਹੀ ਗੱਲ ਹੈ, ਫਸਲਾਂ ਖਰਾਬ ਹੁੰਦੀਆਂ ਨੇ। ਹੁਣ ਪੱਕੀ ਫਸਲ, ਪਹਿਲਾਂ ਤਾਂ ਅੱਗ ਜਿਹੜੀ ਇੰਨੀ ਗਰਮੀ ਪੈਂਦੀ ਸੀ ਉਹਨੇ ਖਰਾਬ ਕਰਤੀਆਂ, ਹੁਣ ਮੀਂਹ ਨਾ ਕਿਤੇ ਨਾ।
ਅੱਜ ਮੀਂਹ ਲੱਗਦਾ ਨਾ ਮੌਸਮ।
ਹੋਰ ਮੌਸਮ ਚੇਂਜ ਹੋ ਗਿਆ ਹੁਣ। ਦਿਨੇ ਇੰਨੀ ਗਰਮੀ ਸੀਗੀ, ਹੁਣ ਵਿੱਚ ਦੀ ਹਵਾ ਵੀ ਆ ਹਟੀ, ਹਵਾ ਆ ਕੇ ਹੁਣ ਗੁੰਮ ਜਾ ਹੋ ਗਿਆ ਦੁਬਾਰੇ।
ਕਿੰਨੀ ਲਿਬੜੀ ਹੈ।
ਇਹ ਨਾ ਉਹ ਨੀ ਮਰਵਾਉਂਦੀ ਹੈਗੀ, ਹੱਥ ਜਾਂ ਨੀ ਮਰਵਾਉਂਦੀ, ਉਹਦੇ ਤਿੱਖੇ ਜਿਹੇ ਨੇ ਦੰਦੇ, ਫਿਰ ਲੱਤ ਮਾਰਦੀ, ਮੈਨੂੰ ਡਰ ਲੱਗਦਾ ਹੈਗਾ। ਮੈਂ ਕਿਹਾ ਐਂ ਪੋਲਾ ਜਿਹਾ ਕਰਕੇ ਫਿਰ ਹੱਥ ਨਾਲ ਹੀ ਧੋ ਦੂੰਗੀ। ਟੂਟੀ ਬੰਦ ਫਿਰਦੀ ਹੈ।
ਜੇ ਸੁਨੇਹਾ ਕੰਮ ਕਰਾਂਗੇ, ਸੁਨੇਹਾ ਜਾ ਕੇ ਮੁੜ ਆਵਾਂਗੇ ਨਾ, ਕਵੇਲਾ ਹੋ ਜਾਂਦਾਗਾ, ਫਿਰ ਇੱਕ ਭੀੜ ਜ਼ਿਆਦਾ ਹੋ ਜਾਂਦੀ, ਫਿਰ ਔਖਾ ਹੋ ਜਾਂਦਾਗਾ। ਪਰ ਪਤਾ ਕੋਈ ਨਹੀਂ, ਅੱਜ ਜਾ ਵੀ ਨਹੀਂ ਸਕਦੇ ਸੀਗੇ ਨਾ, ਇੰਨਾ ਕੰਮ ਸੀਗਾ। ਚਲੋ ਉਹ ਵੀ ਹੈ।
ਵਧੀਆ ਉਹ ਵੀ ਹੋ ਗਿਆ, ਨਿਬੜ ਗਿਆ।
ਹਾਂ, ਸਾਰੇ ਕੰਮ ਬਣ ਗਏ, ਚਲੋ ਹੁਣ ਤਾਂ ਫ੍ਰੀ ਹੋਈ ਆ।
ਸਾਰਾ ਕੁਝ ਝਾੜ ਕੇ ਉੱਥੋਂ ਧੋ ਕੇ ਕਮਰਾ ਆ ਉਹ ਕਿੰਨਾ ਇੰਨਾ ਰੇਤਾ ਹੋ ਰਿਹਾ ਤੇ।
ਅੱਜ ਮੈਂ ਸਾਫ਼ ਨਹੀਂ ਕੀਤਾ ਹੈਗਾ, ਮੈਂ ਕੱਲ ਨੂੰ ਕਰੂੰਗੀ ਹੁਣ। ਉਹ ਗਰਮੀ ਵਾਲੀ ਸੀ, ਅੰਦਰ ਵੜਨ ਨੂੰ ਜੀ ਨਹੀਂ ਕਰਦਾ ਸੀ।
ਹੋਰ
ਜਦੋਂ ਉਹਨਾਂ ਨੇ ਬਾਲੇ ਪਾਏ ਤਾਂ ਆਏ ਹੋਏ ਨੇ ਨਾ, ਉਹਨਾਂ ਨੇ ਵੀ ਪੱਖੇ ਲਾਏ ਵਿਚਾਰਿਆਂ ਨੇ, ਪੱਖਾ ਲਾ ਕੇ ਫੇਰ ਅੰਦਰ ਵੜੇ। ਕਹਿੰਦੇ ਸਾਨੂੰ ਤਾਂ ਵੀ ਗਰਮੀ ਬਾਹਲੀ ਏ ਹੈਗੀ ਵੀ ਬਾਹਲੀ ਜ਼ਿਆਦਾ ਸੀ ਅੱਜ ਤਾਂ।
ਗਰਮੀ ਓ ਬਾਹਲੀ ਹੈ। ਹੈਗਾ ਮਾੜਾ ਜਿਹਾ ਕੰਮ ਸੀ।
ਹੋਰ ਬਸ ਦੁਪਹਿਰੇ ਵਾਲੇ ਦਿਨ ਬਣਨਾ ਸੀਗਾ।
ਬਾਹਲੀ ਲਿਬੜਦੀ ਹੈ ਨਾ ਹੱਦੋਂ ਵੱਧ।
ਨਾਲੇ ਮੈਂ ਸਵੇਰੇ ਨਾ ਉੱਥੇ ਰੇਤਾ ਵਧੀਆ ਕਰਕੇ ਗਈ ਵੀ ਲਿਬੜੇ ਨਾ, ਫੇਰ ਪਤਾ ਨਹੀਂ ਕਿਵੇਂ ਜੀ ਟੋਆ ਪਾ ਕੇ ਨਾ ਵਿੱਚ ਹੀ ਗਾਰਾ ਕਰੀ ਜਾਊਗੀ।
ਇਹ ਉਹ ਨਹੀਂ ਕਰਦੀ ਉਹਦੇ ਵਾਂਗੂ ਅਲਕਤ ਜੀ ਨਹੀਂ ਮੰਨਦੀ ਕਿਸੇ ਚੀਜ਼ ਦੀ, ਐਂ ਬਹਿ ਜਾਂਦੀ ਹੈ।
ਸਾਡੇ ਇੱਕ ਗਾਈ ਸੀਗੀ, ਉਹ ਨਾ ਸਾਹੀਵਾਲ ਦੀ, ਉਹ ਜਮੀ ਨੀ ਲਿਬੜਦੀ ਸੀਗੀ ਨਾ, ਉਹ ਐ ਹੱਥ ਲਵਾਉਂਦੀ, ਐ ਹੱਥ ਲਵਾ ਕੇ ਤਾਂ ਨਹਾਉਂਦੀ ਨੀ ਸੀ, ਦੂਰ ਖੜ ਕੇ ਐ ਪੈਪ ਛੱਡਦੀ ਮੈਂ।
ਉਹ ਹੀ ਸੋਹਣੀ ਹੋ ਜਾਂਦੀ।
ਉਹ ਐਂ ਰਹਿੰਦੀ ਸੀ ਸਾਫ ਸਾਫ, ਉਹ ਕਦੇ ਵੀ ਨੀ ਐ ਹੁੰਦੀ ਸੀ ਵੀ ਲਿਬੜੀ ਹੈਗੀ ਅੱਜ, ਨਾ ਗੋਹਾ ਲਾਉਂਦੀ ਨਾ ਗਾਰਾ ਲਾਉਂਦੀ।
ਆ ਇੱਥੇ ਤੱਕ ਆ ਗਏ ਫੁੱਲ ਹੈ, ਕਿਵੇਂ ਡਿੱਗੀ ਜਾਂਦੇ ਨੇ ਵਿਚਾਰੇ।
ਹੋਰ ਐਂ ਡਿੱਗਿਆ, ਉਹ ਬੰਦ ਹੋਇਆ ਪਿਆ ਗਾ ਉੱਥੋਂ।
ਹਾਂ, ਕਿੰਨੇ ਸੋਹਣੇ ਨੇ।
ਰੋਟੀ ਪਾਪਾ ਜੀ ਦੀ ਬਣਾ ਦਾਂਗੇ, ਖਵਾ ਵੀ ਆਵਾਂਗੇ ਨਾ ਤੇ
ਹੂੰ, ਬਣਾਉਣੀ ਆ ਮੈਂ ਬਸ, ਮੇਰੇ ਲਈ ਨਹਾ ਲਾ ਮੈਂ।
ਨਾ ਨਾ ਦੂਸਰਾ ਕੰਮ ਬਸ ਅਸੀਂ, ਮੈਂ ਇਧਰੋਂ ਨਿਬੇੜ ਦੂੰ, ਤੂੰ ਉਧਰੋਂ ਨਿਬੇੜ ਦੇ, ਦੁੱਧ ਬਾਅਦ ਗਰਮ ਕਰਕੇ ਦੇ ਦੀ।
ਨਹਾ ਕੇ ਫਿਰ ਕਿੱਤਾ ਰੱਖਿਆ ਤਾਂ ਨਹੀਂ, ਆਹ ਕੱਢਿਆ ਤਾਂ ਨਹੀਂ ਦੁੱਧ?
ਨਾ ਕੁਛ ਤਾਂ ਕੇਨੀ ਚੋਂ ਪਾ ਲਈ, ਹੇਠਾਂ ਕੇਨੀ ਪਈ ਆ ਬੰਦ।
ਹੂੰ, ਹੇਠਾਂ।
ਛੋਟੀ ਕਿੱਲੋ ਵਾਲੀ।
ਅੱਛਾ, ਜਮਾ ਹੇਠਾਂ ਕਿ ਵਿਚਾਲੇ ਜਿਹੇ ਉੱਥੇ?
ਜਮਾ ਹੇਠਾਂ।
ਅੱਛਾ ਠੀਕ ਹੈ। ਬਸ ਕੱਲਾ ਪਾਪਾ ਜੀ,
ਸਵੇਰੇ ਜਾਣ ਵਾਸਤੇ ਦੁੱਧ ਰੱਖਿਆ ਸੀ, ਫਿਰ ਗਏ ਨਹੀਂ ਹੈਗੇ। ਅੱਧਾ ਉਹ 'ਚੋਂ ਪਾ ਲਈ, ਅੱਧਾ ਉਹ 'ਚੋਂ ਪਾ ਲਈ।
ਕੱਲਾ ਪਾਪਾ ਜੀ ਦੇ ਕਰਨਾ ਦਹੀਂ ਤਾਂ ਨਹੀਂ ਪਿਆ ਗਾ।
ਨਾ ਨਾ, ਦਹੀਂ ਮੈਂ ਕੱਲ ਵੱਧ ਜਮਾ ਲਈ, ਮੈਂ ਕਿਹਾ ਲੈ ਵੀ ਕੱਲ ਨੂੰ ਆਪਣੇ ਦੋ ਬੰਦੇ ਹੋਣਗੇ ਨਾ, ਉਹ ਹੀ ਪੀ ਉਹ ਕੋਈ ਖਾਂਦਾ ਨਹੀਂ ਹੈਗਾ ਤੇ ਡੈਡੀ ਵੀ ਖਾਣਗੇ।
ਰੋਟੀ ਪੱਕੀ ਨੀ। ਹੋ ਕਿਵੇਂ ਖੜੀ ਹੈ?
ਬੰਨਤੀ ਹਜੇ ਮੇਰਾ ਗੋਹਾ ਪਿਆ ਸਿੱਟਣਾ ਹੁਣ, ਆਹ ਕਰਕੇ ਨਾ ਨਮਾ ਕੇ ਇਹਨਾਂ ਨੂੰ ਬੰਨ ਕੇ ਫੇਰ ਸਿੱਟੂੰਗੀ। ਕੱਖ ਕੰਡਾ ਤਾਂ ਪਾਇਆ ਪਿਆ, ਬਸ ਗੋਹਾ ਹੀ ਰਹਿੰਦਾ ਗਾ, ਧਾਰਾਂ ਕੱਢ ਦਾਂਗੇ।
ਹੂੰ, ਡੈਡੀ ਆਏ ਨੀ?
ਮੈਨੂੰ ਕਹਿੰਦੇ ਚੱਲ ਤੂੰ।
ਦੇਖ ਲੈ। ਕਾਲੋ ਇੱਥੇ ਫਿਰਦੀ ਹੈ ਤੂੰ? ਕਾਲੋ ਹੈ। ਪਰਾਂ ਹੋ ਜਾ, ਤੇਰੇ ਉੱਤੇ ਵੱਜੂਗੀ।
ਏਸੀ ਲਾਤਾ ਪਾਪੇ ਨੂੰ?
ਹੂੰ, ਸਾਰਾ ਕੁਝ ਕਰ।
ਉਧਰ ਹੀ ਲਾ ਲਾਂਗੇ ਇੱਥੇ।
ਅੱਜ ਦੇਖਿਆ
ਲਾਹੌਰ ਤੂੰ ਆਈ ਨਹੀਂ ਹੈਗੀ ਪਹਿਲਾਂ?
ਨਾ, ਇਹ ਬਾਅਦ ਚ ਨਹੀਂ ਆਈ, ਉਦੋਂ ਕੰਧ 'ਚ ਹੀ ਗੱਡੀ ਆ ਮੈਨੂੰ।
ਅੱਜ ਤਾਂ ਹਜੇ ਤਾਂ ਜੰਮੀ ਸੀੜ ਹੈਗੀ।
ਹੋਰ ਤਾਂ ਸੀ।
ਗੱਡੀ ਇਹੋ ਜਿਹੀ ਜਗ੍ਹਾ ਹੀ ਲਾਈ ਜਿੱਥੇ ਕੋਈ ਨਾ ਲਾਵੇ।
ਛੇਤੀ ਮੱਥਾ ਟੇਕ ਜੂਗਾ, ਮੱਥਾ ਵੀ ਛੇਤੀ ਟੇਕ ਜੂ ਆਪਣਾ।
ਇੱਥੇ ਖੜਾ ਦਿੰਦੇ।
ਉਦੋਂ ਗੱਡੀ ਕਢਾਉਣ ਵਾਲੇ ਵਾਲੇ ਔਖੇ ਹੋਏ ਸੀਗੇ।
ਹੋਰ ਇੱਥੇ ਖੜਾ।
ਐ ਨਹੀਂ ਪਤਾ ਹੈਗਾ ਉਦੋਂ ਭੀੜ ਹੋ ਜਾਏ, ਸਾਈਡ ਉਧਰ ਨੂੰ ਮੂੰਹ ਕਰਕੇ ਖੜਾ ਆਉਂਦੇ, ਕੱਢਣੀ ਸੌਖੀ ਹੋ ਜਾਂਦੀ। ਹੁਣ ਤਾਂ ਥਾਂ ਹੈਗੀ ਕਿ ਫੇਰ ਆਉਂਦੇ ਨੂੰ ਜੇ
ਹੂੰ।
ਉਦੋਂ ਇੰਨੀ ਭੀੜ ਹੋ ਗਈ ਨਾ, ਕੀ ਕਰਾਂਗੇ?
ਪਿੱਛੇ।
ਇਕੱਠ ਤਾਂ ਹੋਊਗਾ ਹੀ ਹੁਣ। 6 ਵਜੇ ਕਿੰਨਾ, 7 ਵਜ ਗਏ ਨੇ ਵੀ।
6:30। ਆਈ ਜਾਂਦੀਆਂ ਨੇ ਗੱਡੀਆਂ ਇੱਥੋਂ।
ਹੋਰ ਲੈ ਦੋ ਆ ਗਏ ਆਪਣੇ ਪਿੱਛੇ।
ਫੋਨ 'ਚ ਦਿਖਿਆ ਲੱਗਦਾ ਵੀ ਹਜੇ ਦਿਨ ਖੜਾ, ਪਰ ਹੈ ਨਹੀਂ, ਹਨੇਰਾ ਪਿਆ ਹੁਣ।
ਚਲ।
ਇੱਕ ਤਾਂ ਚੱਕੋ।
ਮੈਨੂੰ ਫੜਾ ਦੇ। ਚੱਲ। ਆਪਾਂ ਸਾਰਿਆਂ ਦੇ ਟੇਕਦੇ ਹੁੰਦੇ ਜਾਂ ਇਕੱਲੇ ਇੱਥੇ?
ਪਤਾ ਨਹੀਂ, ਸਾਰੇ ਟੇਕੀ ਜਾਂਦੇ ਨੇ, ਫਿਰ ਮੈਂ ਵੀ ਗੇੜਾ ਦੇ ਕੱਢਿਆ।
ਇੱਥੇ।
ਕੋਈ ਕਾਰਨ ਹੀ ਹੋਣਾ ਤਾਂ ਹੀ ਸਾਰੇ ਕਰ ਰਹੇ।
ਹੈਂ?
ਕੋਈ ਕਾਰਨ ਹੋਣਾ ਮੈਂ ਤਾਂ ਹੀ ਸਾਰੇ ਕਰ।
ਚੱਪਲਾਂ ਰੱਖੀਆਂ ਹੋਈਆਂ ਨੇ ਤੇ ਜੋੜੇ ਨੇ, ਪਤਾ ਨਹੀਂ ਕਿਹਦੇ ਨੇ, ਨਹੀਂ ਪਤਾ।
ਹਾਂ, ਉਹ ਖੜਾਵਾਂ ਕਹਿੰਦੇ ਹੁੰਦੇ ਨੇ।
ਹਾਂ ਹਾਂ, ਉਹੀ। ਵਿਹਲਾ ਵਿਹਲਾ।
ਆਹ ਹੁਣ ਕਿੰਨੀ ਸੰਗਤ ਆ ਗਈ ਆਪਣੇ ਆਉਂਦੇ ਆਉਂਦੇ।
ਹੂੰ। ਆ ਦੇਖੀ ਵਿਚਾਲੇ ਜੇ ਪਤਾ ਨਹੀਂ ਕੀ ਰੱਖਿਆ ਹੋਇਆ ਇਹਦੇ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਭਾਈ ਨੇ ਵੀ ਆਪਣੀ ਗੱਡੀ ਲਾਤੀ ਸੀ ਆਪਦੀ ਮੂਹਰੇ।
ਉਹ ਹੈ ਦਾਲ ਨਾਲ ਸਵਾਦ ਲੱਗੀ ਅੱਜ।
ਹਾਂ, ਬਹੁਤ ਸਵਾਦ ਸੀ ਦਾਲ। ਨੂਨ ਮਿਰਚ ਦੇਖ ਮੰਮੀ ਕਿੰਨਾ ਤੇਜ਼ ਵਧੀਆ ਸੀ ਨਾ, ਜਿਵੇਂ ਵੀ ਦੇਖ ਕੇ ਪਾਇਆ ਹੁੰਦਾ ਪਤਾ ਹੁੰਦਾ।
ਹਾਂ, ਬਾਹਲਾ ਵਧੀਆ ਸੀ, ਕਰਾਰੀ ਕਰਾਰੀ। ਦੇਖ ਹੋ ਗਈ ਨਾ ਭੀੜ, ਹਜੇ ਆਪਾਂ ਅੱਧਾ ਘੰਟਾ ਸੁਨੇਹਾਂਗੇ, ਜਦੋਂ ਨੂੰ ਉਹ ਟਾਈਮ ਹੋ ਗਿਆ ਫਿਰ ਤਾਂ ਬਾਹਲੀ ਹੋ ਜੂ।
ਮੈਂ 7:15 ਹੋ ਗਏ।
ਹਾਂ ਹਾਂ, ਦੇਖੀ ਕਿੰਨੇ ਸੋਹਣੇ ਫੁੱਲ ਨੇ, ਗੁੱਛੇ ਹੀ ਲੱਗ ਰਹੇ ਨੇਗੇ।
ਆਪਣੇ ਨਾਲ ਦੇ ਨੇ ਨਾ, ਇਹ ਦੂਜੇ ਨੇ।
ਇਹ ਹੋਰ ਨੇ
ਉਹ ਇਹ ਅਮਲਤਾਸ ਹੈ। ਬੜਾ ਸਵਾਦ ਸੀਗਾ ਮੰਮੀ। ਆ ਲਾਈਟ ਲਾਵਾਂ।
ਆ ਵੀ ਰੱਖ ਦਿੰਦੇ ਕਿਉਂ ਆਈ ਹੈਗੀ ਠੀਕ ਆਈ।
ਕੀ ਹੈ?
ਲੋ ਜੀ, ਆਪਾਂ 10ਵੀਂ ਤੇ ਜਾਏ, ਟਾਈਮ ਕਿੰਨਾ ਕੁ ਹੋ ਗਿਆ? ਅੱਜ ਅਸੀਂ ਬਹੁਤ ਸੁਨੇਹਾ ਜਾਏ, 7:45 ਦਾ ਟਾਈਮ ਹੋ ਗਿਆ ਤੇ 6 ਵਜੇ ਘਰੋਂ ਤੁਰ ਗਏ।
8।
ਸਾਰਾ ਕੰਮ ਕਰਕੇ ਨਾ ਬਹੁਤ ਵਧੀਆ ਟਾਈਮ ਨਾਲ ਗਏ, ਕਿਉਂਕਿ ਉਦੋਂ ਭੀੜ ਵੀ ਘੱਟ ਸੀਗੀ ਨਾ, ਫਿਰ ਮੁੜਦਿਆਂ ਤਾਂ ਭਾਈ ਭੀੜ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਹੁਣ ਆਪਾਂ ਬਲੌਗ ਦਾ ਕਰ ਦਿਆਂਗੇ ਐਂਡ, ਮਿਲਦੇ ਆ ਕੱਲ ਨੂੰ। ਤੇ ਅੱਜ ਆਪਾਂ ਦਿਖਾਤਾ ਤੁਹਾਨੂੰ ਕਿਸ ਤਰ੍ਹਾਂ ਦੁਸਹਿਰਾ ਮਨਾਉਂਦੇ ਆ ਨਾ। ਸਾਡਾ ਤਾਂ ਬਸ ਗੁਰੂ ਘਰ ਜਾਣਾ ਹੀ ਹੈਗਾ, ਹੋਰ ਤਾਂ ਆਪਾਂ ਕੁਝ ਨਹੀਂ ਕਰਦੇ ਕਤਰਦੇ ਹੈਗੇ ਨਾ। ਤੇ ਬਾਕੀ ਆਮ ਦਿਨਾਂ ਦੀ ਤਰ੍ਹਾਂ ਦਿਨ ਸੀਗਾ। ਤੇ ਮਿਲਦੇ ਆਪਾਂ ਹੁਣ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।